ਮੈਂ ਦੁਨੀਆ ਦੇ ਉਹਨਾਂ ਬਦਕਿਸਮਤ ਲੋਕਾਂ ਵਿੱਚੋਂ ਸੀ ਜਿਹਨੇ ਆਪਣੇ ਪਿਆਰ ਨੂੰ ਆਪ ਹੀ ਗਵਾ ਲਿਆ ਸੀ। ਉਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਪਰ ਉਹਦੇ ਪਿਆਰ ਨੂੰ ਮੈਂ ਲੱਤ ਮਾਰ ਕੇ ਜ਼ਿੰਦਗੀ ਵਿੱਚ ਅੱਗੇ ਵਧ ਗਿਆ ਸੀ। ਪਰ 9 ਸਾਲ ਬਾਅਦ ਜਦੋਂ ਮੇਰੀ ਜ਼ਿੰਦਗੀ ਵਿੱਚ ਵਾਪਸ ਆਈ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਉਸਦੀ ਤਾਂ ਇੰਨੀ ਸੋਹਣੀ। ਓਹੋ, ਕੀ ਮੁਸੀਬਤ ਹੈ। ਮੈਂ ਆਫ਼ਿਸ ਜਾਣ ਲਈ ਤਿਆਰ ਖੜ੍ਹਾ ਸੀ। ਮੈਂ ਗੇਟ ਵਿੱਚ ਕਮਲ ਦੀ ਗੱਡੀ ਵਿੱਚੋਂ ਅੰਦਰ ਆਉਂਦੇ ਹੋਏ ਦੇਖੀ। ਉਹਨੂੰ ਦੇਖਦੇ ਹੀ ਸੀ ਮੈਨੂੰ ਅਜੀਬ ਜਿਹਾ ਲੱਗਾ, ਬਲਕਿ ਕਮਲ ਦਾ ਇੱਥੇ ਆਉਣਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਮੈਂ ਥੱਲੇ ਜਾਣ ਦੀ ਬਜਾਏ ਟੇਬਲ 'ਤੇ ਹੀ ਬੈਠ ਗਿਆ। ਹਾਈ ਹੈਂਡਸਮ, ਦਰਵਾਜ਼ੇ ਤੋਂ ਇੱਕ ਵਾਰ ਬੈਲ ਕਰਨ ਤੋਂ ਬਾਅਦ, ਫਾਰਮੈਲਿਟੀ ਪੂਰੀ ਕਰਨ ਤੋਂ ਬਾਅਦ ਉਹ ਤੂਫਾਨ ਦੀ ਤਰ੍ਹਾਂ ਅੰਦਰ ਆਈ। ਕਮਲ ਨੂੰ ਮੈਂ ਆਪਣੇ ਸਾਹਮਣੇ ਦੇਖ ਕੇ ਮੈਨੂੰ ਅਜੀਬ ਜਿਹਾ ਮਹਿਸੂਸ ਹੋਣ ਲੱਗ ਪਿਆ ਸੀ। ਮੈਂ ਉਹਨੂੰ ਇਗਨੋਰ ਕੀਤਾ ਤੇ ਆਪਣੇ ਕੰਮ ਵਿੱਚ ਲੱਗ ਗਿਆ। Fantastic, you are calling look, ਕਿਤੇ ਜਾਣ ਦਾ ਇਰਾਦਾ ਏ? ਮੇਰੇ ਮੱਥੇ 'ਤੇ ਵੱਟ ਪੈ ਗਏ। ਉਹ ਬਿਨਾਂ ਕਿਸੇ ਅੰਦਾਜ਼ ਵਿੱਚ ਬੋਲੀ। ਮੈਂ ਕਿਹਾ, ਹਾਂ, ਅੱਜ ਆਫ਼ਿਸ ਵਿੱਚ ਇੱਕ ਏਜੰਟ ਦੇ ਨਾਲ ਮੀਟਿੰਗ ਹੈ, ਉਹੀ ਅਟੈਂਡ ਕਰਨੀ ਹੈ। ਮੈਂ ਉਹਨੂੰ ਬਿਲਕੁਲ ਨਜ਼ਰਅੰਦਾਜ਼ ਕਰ ਦਿੱਤਾ ਸੀ ਤੇ ਆਪਣਾ ਬੈਗ ਚੁੱਕਿਆ ਤੇ ਬਾਹਰ ਚਲਾ ਗਿਆ। ਨੌਕਰਾਣੀ ਨੇ ਟੇਬਲ 'ਤੇ ਰੋਟੀ ਲਾਹ ਦਿੱਤੀ ਸੀ। ਇਹ ਕੀ ਗੱਲ ਹੋਈ ਪ੍ਰਦੀਪ, ਇੱਕ ਹਫ਼ਤਾ ਦਿੱਲੀ ਹੋ ਕੇ ਆਏ ਆਂ ਤੇ ਆਪਣੀ ਸ਼ਕਲ ਦਿਖਾਉਣ ਦੀ ਵੀ ਕੋਈ ਜ਼ਰੂਰਤ ਨਹੀਂ ਕੀਤੀ? ਮੈਂ ਆਪਣੀ ਪੂਰੀ ਨੀਂਦ ਕੁਰਬਾਨ ਕਰਕੇ ਆਈ ਹਾਂ, ਤੇਰੀ ਮਿਜ਼ਾਜ ਹੀ ਨਹੀਂ ਮਿਲਦੀ। ਉਹ ਨਕਲੀ ਬਣਾਵਟੀ ਆਪਣੀਆਂ ਅੱਖਾਂ ਵਿੱਚ ਕਹਿ ਰਹੀ ਸੀ। ਉਹਨੇ ਬਹੁਤ ਸੋਹਣੇ ਕੱਪੜੇ ਪਾਏ ਸੀ। ਉਹਨੇ ਆਪਣੇ ਗੋਰੇ ਰੰਗ 'ਤੇ ਗੁੱਸਾ ਦਿਖਾਇਆ। ਕੋਈ ਸ਼ੱਕ ਨਹੀਂ ਸੀ, ਉਹ ਬਹੁਤ ਸੋਹਣੀ ਲੱਗ ਰਹੀ ਸੀ। ਉਹ ਸੁਨਹਿਰੀ ਮੋਤੀਆਂ ਦੀ ਤਰ੍ਹਾਂ ਚਮਕਦੀ ਸੀ। ਉਹਦੇ ਅੰਦਰ ਦੀ ਸੱਚਾਈ ਦੀ ਗਵਾਹੀ ਸੀ ਕਿ ਉਹ ਬੇਹੱਦ ਸੋਹਣੀ ਸੀ। ਮੈਂ ਇੱਕ ਲਾਪਰਵਾਹ ਨਿਗਾਹ ਦੇ ਨਾਲ ਉਹਨੂੰ ਦੇਖਿਆ, ਪਰ ਹੁਸਨ ਕਦੀ ਵੀ ਮੇਰੀ ਜ਼ਰੂਰਤ ਜਾਂ ਕਮਜ਼ੋਰੀ ਨਹੀਂ ਰਿਹਾ ਸੀ। ਮੈਂ ਫਟਾਫਟ ਆਪਣੀ ਨਜ਼ਰ ਕਮਲ ਤੋਂ ਹਟਾਈ ਤੇ ਇੱਕ ਬਿਜ਼ੀ ਅੰਦਾਜ਼ ਵਿੱਚ ਕਿਹਾ, ਮੈਂ ਸੱਚਮੁੱਚ ਬਹੁਤ ਬਿਜ਼ੀ ਹਾਂ ਕਮਲ, ਮੇਰੇ ਕੋਲ ਰੋਟੀ ਲਈ ਵੀ ਟਾਈਮ ਨਹੀਂ। ਜਦੋਂ ਤੈਨੂੰ ਪਤਾ ਹੈ ਕਿ ਮੰਮੀ ਪਾਪਾ ਦੋਨੇ ਆਊਟ ਆਫ ਕੰਟਰੀ ਵਿੱਚ ਆ ਤਾਂ ਮੈਂ ਇਕੱਲਾ ਹੀ ਘਰ ਹਾਂ, ਪਰ ਫਿਰ ਵੀ ਤੂੰ ਇੰਨੀ ਬੇਸ਼ਰਮੀ ਨਾਲ ਮਿਲਣ ਲਈ ਕਿਉਂ ਆ ਗਈ? ਕੁੜੀ ਆਂ ਤਾਂ ਕੋਈ ਮਰਿਆਦਾ ਵਿੱਚ ਰਿਹਾ ਕਰ। ਇਸ ਤਰ੍ਹਾਂ ਜਦੋਂ ਮੁੰਡੇ ਘਰ ਵਿੱਚ ਇਕੱਲਾ ਹੋਵੇ ਤਾਂ ਉਹਨੂੰ ਮਿਲਣ ਨਹੀਂ ਆਉਣਾ ਚਾਹੀਦਾ। ਭਾਵੇਂ ਹੀ ਮੇਰੇ ਦਿਲ ਵਿੱਚ ਤੇਰੇ ਲਈ ਕੁਝ ਹੋਵੇ ਜਾਂ ਨਾ, ਪਰ ਦੇਖਣ ਵਾਲਾ ਤਾਂ ਕੁਝ ਵੀ ਕਹਿ ਸਕਦਾ ਹੈ। ਨਾ ਚਾਹੁੰਦੇ ਹੋਏ ਵੀ ਮੈਂ ਉਹਨੂੰ ਇਹ ਗੱਲ ਕਹਿ ਦਿੱਤੀ ਸੀ। ਇੱਕ ਪਲ ਦੇ ਲਈ ਤਾਂ ਕਮਲ ਘਬਰਾ ਗਈ ਤੇ ਕਹਿਣ ਲੱਗੀ, ਮੈਨੂੰ ਨਹੀਂ ਪਤਾ ਕਿ ਆਂਟੀ ਘਰ ਨਹੀਂ ਸੀ, ਨਹੀਂ ਤਾਂ ਮੈਂ ਨਾ ਆਉਂਦੀ। ਪਰ ਉਹਦੀ ਨਜ਼ਰਾਂ ਝੁਕਾ ਕੇ ਕਹਿ ਰਹੀ ਸੀ, ਜਿੱਦਾਂ ਆਪਣੀ ਗਲਤੀ ਨੂੰ ਮੰਨ ਰਹੀ ਹੋਵੇ। ਉਹ ਪਲੀਜ਼ ਝੂਠ ਨਾ ਬੋਲ, ਤੈਨੂੰ ਸਭ ਪਤਾ ਹੁੰਦਾ ਹੈ। ਮੈਂ ਵੀ ਬੇਇੱਜ਼ਤੀ ਕਰਨ ਵਾਲੇ ਅੰਦਾਜ਼ ਵਿੱਚ ਬੋਲਿਆ, ਗੱਡੀ ਲਾਓ ਤੇ ਵਾਪਸ ਚਲੀ ਜਾਓ, ਮੈਂ ਤੇਰੇ ਨਾਲ ਗੱਲ ਕਰਨ ਦੇ ਮੂਡ ਵਿੱਚ ਨਹੀਂ ਹਾਂ। ਹੈਰਾਨੀ ਨਾਲ ਸ਼ੀਸ਼ੇ ਨੂੰ ਤੱਕਦਾ ਹੋਇਆ ਬਾਹਰ ਨਿਕਲ ਗਿਆ। ਕਮਲ ਹੈਰਾਨੀ ਤੇ ਗੁੱਸੇ ਨਾਲ ਭਰੀ ਹੋਈ ਖੜ੍ਹੀ ਸੀ। ਉਹਨੂੰ ਸਮਝ ਨਹੀਂ ਆ ਰਿਹਾ ਸੀ ਕਿ ਹਫ਼ਤੇ ਵਿੱਚ ਏਦਾਂ ਦਾ ਕੀ ਹੋ ਗਿਆ। ਮੈਂ ਇੰਨੇ ਮੈਨੂੰ ਉਹ ਐਵੇਂ ਇਗਨੋਰ ਕਰ ਰਿਹਾ ਸੀ। ਮੇਰਾ ਏਦਾਂ ਦਾ ਵਿਹਾਰ ਕਮਲ ਸਹਿ ਨਹੀਂ ਰਹੀ ਸੀ, ਕਿਉਂਕਿ ਮੇਰੀਆਂ ਨਜ਼ਰਾਂ ਹੀ ਨਹੀਂ, ਮੇਰਾ ਜ਼ਬਾਨ ਵੀ ਕੌੜਾ ਬੋਲ ਰਹੀ ਸੀ। ਉਹਦੀਆਂ ਰੋਸ਼ਨ ਅੱਖਾਂ ਵਿੱਚ ਹੰਝੂਆਂ ਨਾਲ ਭਰ ਗਈਆਂ, ਜਿਨ੍ਹਾਂ ਨੂੰ ਬਹੁਤ ਬੇਦਰਦੀ ਨਾਲ ਮੈਂ ਰਗੜ ਦਿੱਤਾ ਸੀ। ਉਹ ਲਗਭਗ ਭੱਜਦੀ ਹੋਈ ਆਪਣੀ ਗੱਡੀ ਤੱਕ ਗਈ ਤੇ ਮੇਰੇ ਫਾਰਮ ਹਾਊਸ ਵਿੱਚੋਂ ਨਿਕਲ ਕੇ ਗੱਡੀ ਚਲਾ ਕੇ ਚਲੀ ਗਈ। ਮੇਰੇ ਪਾਪਾ ਤੇ ਕਮਲ ਦੇ ਪਾਪਾ ਬਚਪਨ ਤੋਂ ਹੀ ਦੋਸਤ ਸੀ। ਆਉਣਾ ਜਾਣਾ ਬਹੁਤ ਸੀ। ਦੋਨੇ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਮੈਂ ਆਪਣੀ ਮਾਂ-ਪਿਓ ਦਾ ਇਕਲੌਤਾ ਸੀ। ਉੱਧਰ ਕਮਲ ਵੀ ਆਪਣੇ ਮਾਂ-ਪਿਓ ਦੀ ਇਕਲੌਤੀ ਸੀ। ਮੇਰੀ ਖੂਬਸੂਰਤੀ ਦੇ ਚਰਚੇ ਸਾਰੇ ਪਾਸੇ ਸੀ। ਮੈਂ ਏਦਾਂ ਦਾ ਗੱਭਰੂ ਨੌਜਵਾਨ ਸ਼ਾਇਦ ਸੁਸਾਇਟੀ ਵਿੱਚ ਸੀ ਤਾਂ ਕੁੜੀਆਂ ਮੇਰੇ ਅੱਗੇ ਪਿੱਛੇ ਘੁੰਮਦੀਆਂ ਫਿਰਦੀਆਂ ਸੀ। ਮੈਂ ਇੰਟੈਲੀਜੈਂਟ ਸੀ। ਕਮਲ ਵੀ ਨਾਜ਼ੁਕ ਜਿਹੀ ਛੂਈ-ਮੂਈ ਦੀ ਤਰ੍ਹਾਂ ਬਹੁਤ ਸੋਹਣੀ ਸੀ, ਪਰ ਕਮਲ ਦੇ ਲਈ ਮੈਂ ਕੋਈ ਖਾਸ ਜਜ਼ਬਾ ਨਹੀਂ ਮਹਿਸੂਸ ਕੀਤਾ ਸੀ। ਉਹਦੇ ਅੰਦਾਜ਼ ਤੇ ਜਜ਼ਬਾਤ ਵੱਲ ਧਿਆਨ ਨਹੀਂ ਦਿੱਤਾ ਸੀ। ਮੇਰੀ ਮਾਂ ਇੱਕ ਸੋਸ਼ਲ ਵਰਕਰ ਸੀ ਤੇ ਆਪਣੇ ਆਪ ਨੂੰ ਜ਼ਮਾਨੇ ਦੇ ਕੰਮਾਂ ਨਾਲ ਕਦਮ ਮਿਲਾ ਕੇ ਚੱਲਣ ਵਾਲੀ ਔਰਤ ਸੀ। ਕਦੀ ਉਹਨੇ ਘਰ ਵੱਲ ਧਿਆਨ ਨਹੀਂ ਦਿੱਤਾ ਸੀ। ਮੈਨੂੰ ਜਨਮ ਦੇ ਕੇ ਉਹਨੇ ਮੇਰੇ ਤੇ ਅਹਿਸਾਨ ਕਰ ਦਿੱਤਾ ਸੀ। ਮੈਨੂੰ ਨੌਕਰਾਣੀ ਦੇ ਹਵਾਲੇ ਕਰਕੇ ਉਹ ਆਪਣੇ ਫਰਜ਼ ਤੋਂ ਆਜ਼ਾਦ ਹੋ ਗਈ ਸੀ। ਸਕੂਲ ਦੇ ਰਿਪੋਰਟ ਕਾਰਡ ਤੇ ਸਾਈਨ ਕਰਕੇ ਮੇਰੇ ਅਕਾਊਂਟ ਵਿੱਚ ਕਾਫੀ ਪੈਸੇ ਜਮ੍ਹਾਂ ਕਰਵਾ ਕੇ ਉਹ ਸਮਝਦੀ ਸੀ ਕਿ ਉਹਨੇ ਮੇਰੀ ਹਰ ਜ਼ਰੂਰਤ ਪੂਰੀ ਕਰ ਦਿੱਤੀ। ਧਨ ਦੌਲਤਾਂ ਮੇਰੀਆਂ ਜ਼ਰੂਰਤਾਂ ਪੂਰੀਆਂ ਕਰ ਰਹੀਆਂ ਸੀ, ਪਰ ਪਿਆਰ ਜੋ ਕਦੀ ਮੇਰੇ ਅੰਦਰ ਤੜਫ ਸੀ, ਉਹਨੇ ਮੈਨੂੰ ਅੰਦਰ ਹੀ ਅੰਦਰ ਖੋਖਲਾ ਕਰ ਦਿੱਤਾ ਸੀ। ਮੇਰਾ ਕਸੂਰ ਨਹੀਂ ਸੀ। ਪਿਆਰ ਦਾ ਅਹਿਸਾਸ ਜੋ ਮੇਰੇ ਮਨ ਵਿੱਚ ਸੀ, ਉਹ ਜਵਾਨੀ ਤੱਕ ਪਹੁੰਚ ਚੁੱਕਿਆ ਸੀ। ਮੇਰੇ ਅੰਦਰ ਬਹੁਤ ਮਜ਼ਬੂਤੀ ਸੀ। ਮੈਂ ਸੁਸਾਇਟੀ ਦੇ ਬਣਾਵਟੀ ਖੋਲ ਚਿਹਰਿਆਂ ਦੀ ਸਜਾਏ ਘਰ ਦੀ ਫਿਕਰ ਤੋਂ ਆਜ਼ਾਦ ਬੇਮਕਸਦ ਜ਼ਿੰਦਗੀ ਦੀ ਤਰਫ ਭੱਜਦੀ, ਦਿਖਾਵੇ ਦੀ ਜੰਗ ਲੜਦੀ, ਚਿਹਰੇ ਤੇ ਹਰ ਅਹਿਸਾਸ ਸੀ। ਮੇਕਅਪ ਦੇ ਪਿੱਛੇ ਲੁਕਾਉਣ ਵਾਲੀਆਂ ਔਰਤਾਂ ਤੋਂ ਅਜੀਬ ਨਫ਼ਰਤ ਹੋਣ ਲੱਗ ਪਈ ਸੀ। ਇਸ ਲਈ ਮੈਂ ਕਮਲ ਤੋਂ ਦੂਰ ਰਹਿੰਦਾ ਸੀ। ਉਹ ਵੀ ਤਾਂ ਸਾਡੀ ਸੁਸਾਇਟੀ ਦੀ ਸੀ। ਮੈਨੂੰ ਆਪਣੀ ਸੁਸਾਇਟੀ ਦੀਆਂ ਕੁੜੀਆਂ ਤੇ ਬਹੁਤ ਗੁੱਸਾ ਚੜ੍ਹਦਾ ਸੀ। ਕਮਲ ਮੇਰੇ ਅੱਗੇ ਪਿੱਛੇ ਘੁੰਮਦੀ ਸੀ। ਮੈਨੂੰ ਅਹਿਸਾਸ ਸੀ ਕਿ ਉਹ ਮੈਨੂੰ ਬਹੁਤ ਪਿਆਰ ਕਰਦੀ ਹੈ, ਪਰ ਮੈਂ ਕਦੀ ਵੀ ਉਹਨੂੰ ਆਪਣੇ ਜੀਵਨ ਸਾਥੀ ਦੇ ਰੂਪ ਵਿੱਚ ਨਹੀਂ ਦੇਖਿਆ ਸੀ। ਮੈਨੂੰ ਏਦਾਂ ਦੀਆਂ ਕੁੜੀਆਂ ਪਸੰਦ ਨਹੀਂ ਸੀ। ਜਦੋਂ ਮੇਰੇ ਪਾਪਾ ਨੇ ਕਮਲ ਦਾ ਨਾਮ ਮੈਨੂੰ ਦੱਸਿਆ ਤੇ ਕਮਲ ਤੈਨੂੰ ਕਿੱਦਾਂ ਦੀ ਲੱਗਦੀ ਹੈ, ਤਾਂ ਮੈਂ ਬਸ ਉਹਨਾਂ ਨੂੰ ਦੇਖਦਾ ਹੀ ਰਹਿ ਗਿਆ। ਪਾਪਾ ਕਹਿਣ ਲੱਗੇ ਕਿ ਕਮਲ ਬਹੁਤ ਚੰਗੀ ਕੁੜੀ ਹੈ, ਜੀਵਨ ਸਾਥੀ ਦੇ ਰੂਪ ਵਿੱਚ ਤੇਰੀ ਜ਼ਿੰਦਗੀ ਸਵਰਗ ਬਣਾ ਦੇਊਗੀ। ਪਰ ਮੇਰੇ ਅੰਦਰ ਤਾਂ ਜੋ ਪਿਆਰ ਸੀ, ਉਹ ਬੈਠ ਗਈ ਸੀ। ਕਿਸੇ ਵੀ ਤਰ੍ਹਾਂ ਪੁੱਛਦੀ ਹੀ ਨਹੀਂ ਸੀ। ਕਮਲ ਦਾ ਨਾਂ ਸੁਣਦੇ ਹੀ ਫਿਰ ਮੈਨੂੰ ਆਪਣੇ ਘਰ ਵਿੱਚ ਇੱਕ ਛੋਟਾ ਜਿਹਾ ਪ੍ਰਦੀਪ ਕਿਸੇ ਕੋਨੇ ਵਿੱਚ ਪਿਆ ਹੋਇਆ ਦਿਖਾਈ ਦੇ ਰਿਹਾ ਸੀ, ਜੋ ਮਾਂ ਦੇ ਪਿਆਰ ਲਈ ਤਰਸ ਰਿਹਾ ਸੀ। ਮੈਂ ਆਪਣੇ ਬੱਚਿਆਂ ਨੂੰ ਮਾਂ ਦਾ ਪਿਆਰ ਦੇਣਾ ਚਾਹੁੰਦਾ ਸੀ, ਦਿਖਾਵੇ ਦੀ ਜ਼ਿੰਦਗੀ ਨਹੀਂ। ਜੋ ਮੇਰੇ ਅੰਦਰ ਸੀ, ਉਹ ਮੈਂ ਆਪਣੀ ਔਲਾਦ ਵਿੱਚ ਨਹੀਂ ਦੇਖਣਾ ਚਾਹੁੰਦਾ ਸੀ। ਕਹਾਣੀ ਇੱਕ ਵਾਰ ਫਿਰ ਦੁਹਰਾਈ ਜਾਣ ਵਾਲੀ ਸੀ। ਕਮਲ ਏਦਾਂ ਦੀ ਸੀ, ਲਿਹਾਜ਼ ਸ਼ਰਮ ਦਾ, ਪਿਆਰ ਤੇ ਜਜ਼ਬਾਤ ਤੋਂ ਅਣਜਾਣ, ਦਿਖਾਵੇ ਤੇ ਪੈਸੇ ਦੀ ਦੌੜ ਵਿੱਚ ਭੱਜਦਾ ਇੱਕ ਕਿਰਦਾਰ। ਉਹ ਕਿਸੇ ਵੀ ਤਰ੍ਹਾਂ ਮੇਰੇ ਪਰਦੇ ਤੇ ਖਿਆਲੀ ਸੋਚ ਵਿੱਚ ਬਣੀ ਤਸਵੀਰ ਤੇ ਪੂਰੀ ਨਹੀਂ ਉਤਰਦੀ ਸੀ। ਮੈਂ ਹਮੇਸ਼ਾ ਲੱਜਤ ਤੇ ਸ਼ਰਮ ਦੀਆਂ ਕੁੜੀਆਂ ਨੂੰ ਆਪਣੇ ਸੁਪਨਿਆਂ ਵਿੱਚ ਦੇਖਦਾ ਸੀ।
ਜੋ ਉਸ ਦਿਖਾਵੇ ਤੋਂ ਸਾਫ਼ ਸੀ, ਜਿਹਦਾ ਪਹਿਲਾ ਧਿਆਨ ਬਦਲਦੇ ਹੀ ਫੈਸ਼ਨ ਜਾਂ ਸਟਾਰ ਰੇਟਸ ਦੇ ਵੱਲ ਨਾ ਹੋਵੇ, ਬਲਕਿ ਇੱਦਾਂ ਦੀ ਔਰਤ ਜੋ ਆਪਣੇ ਘਰ ਵਾਲੇ ਤੇ ਬੱਚਿਆਂ ਦੀ ਫਿਕਰ ਵਿੱਚ ਪਰੇਸ਼ਾਨ ਰਹਿੰਦੀਆਂ। ਇੱਦਾਂ ਦੀਆਂ ਔਰਤਾਂ ਦੀ ਤਸਵੀਰ ਮੈਨੂੰ ਸਕੂਨ ਵਿੱਚ ਰਹਿਣ ਵਿੱਚ ਮਦਦ ਕਰਦੀ ਸੀ। ਇਸ ਲਈ ਜਦੋਂ ਪਾਪਾ ਨੇ ਮੈਨੂੰ ਕਮਲ ਬਾਰੇ ਪੁੱਛਿਆ ਤਾਂ ਮੈਂ ਬਿਨਾਂ ਸੋਚੇ ਸਮਝੇ ਮਨ੍ਹਾ ਕਰ ਦਿੱਤਾ। ਪਾਪਾ ਹੈਰਾਨ ਹੋ ਗਏ ਤੇ ਕਹਿਣ ਲੱਗੇ, ਕਮਲ ਵਿੱਚ ਕੀ ਕਮੀ ਹੈ? ਦੱਸ ਭਾਈ, ਕੁੜੀ ਤਾਂ ਸੋਹਣੀ ਹੈ, ਕਿਸੇ ਤੋਂ ਘੱਟ ਨਹੀਂ, ਪੜ੍ਹੀ ਲਿਖੀ ਵੀ ਹੈ, ਤੈਨੂੰ ਕੀ ਚਾਹੀਦਾ ਹੈ? ਪਰ ਪਾਪਾ ਦੀ ਤਾਂ ਬਹੁਤ ਕੋਸ਼ਿਸ਼ ਸੀ, ਮੈਂ ਇਹ ਮਨ੍ਹਾ ਕਰ ਦਿੱਤਾ ਤੇ ਹਾਂ ਵਿੱਚ ਨਹੀਂ ਬਦਲਿਆ। ਕਾਫੀ ਸਾਲਾਂ ਦੋਸਤੀ, ਬਿਜ਼ਨਸ ਤੇ ਕਮਲ ਦੇ ਜਜ਼ਬਾਤ ਕੁਝ ਮੇਰੇ ਲਈ ਅਹਿਮ ਨਹੀਂ ਰੱਖਦੇ ਸੀ। ਕਮਲ ਮੇਰੇ ਬਚਪਨ ਦੀ ਸਹੇਲੀ ਸੀ, ਪਰ ਜ਼ਿੰਦਗੀ ਦੇ ਸਾਥੀ ਦੇ ਰੂਪ ਵਿੱਚ ਮੈਂ ਉਹਨੂੰ ਨਹੀਂ ਦੇਖਿਆ ਸੀ। ਪਰ ਵਿਆਹ ਤੋਂ ਇਨਕਾਰ ਕਰਨ ਤੋਂ ਬਾਅਦ ਇਹ ਦੋਸਤ ਦਾ ਕੋਈ ਮਤਲਬ ਨਹੀਂ ਸੀ। ਕਮਲ ਮੈਨੂੰ ਮਿਲਣ ਲਈ ਆਈ ਸੀ। ਅੱਖਾਂ ਵਿੱਚ ਹੰਝੂ ਸੀ, ਪਰ ਉਸ ਤੋਂ ਪਹਿਲਾਂ ਕਮਲ ਕੁਝ ਗੱਲ ਕਰਦੀ, ਮੈਂ ਇਗਨੋਰ ਕਰਦਾ ਹੋਇਆ ਬਾਹਰ ਚਲਾ ਗਿਆ ਸੀ। ਮੈਂ ਕਮਲ ਦੇ ਸਾਹਮਣੇ ਨਹੀਂ ਜਾਣਾ ਚਾਹੁੰਦਾ ਸੀ, ਇਸ ਲਈ ਮੈਂ ਕਮਲ ਤੋਂ ਦੂਰ ਰਹਿਣ ਦੇ ਲਈ ਇੱਕ ਹਫ਼ਤੇ ਦਿੱਲੀ ਜਾਣ ਦਾ ਬਹਾਨਾ ਬਣਾ ਲਿਆ ਸੀ। ਜਦੋਂ ਇੱਕ ਹਫ਼ਤੇ ਬਾਅਦ ਵਾਪਸ ਆਇਆ ਤਾਂ ਉਹ ਫਿਰ ਮੇਰੇ ਸਾਹਮਣੇ ਸੀ। ਮੈਨੂੰ ਚੰਗਾ ਨਹੀਂ ਲੱਗਦਾ ਸੀ। ਕੁਝ ਵੀ ਸਮਝਣ ਦਾ ਮੌਕਾ ਦਿੱਤੇ ਬਿਨਾਂ ਹੀ ਆਪਣੀ ਸਾਰੀ ਉਲਝਣ ਉਸ 'ਤੇ ਹੀ ਉਲਟ ਕਰ ਚੁੱਕਾ ਸੀ। ਮੇਰੇ ਵਿਹਾਰ ਦੇ ਨਾਲ ਕਮਲ ਦਾ ਦਿਲ ਪੂਰੀ ਤਰ੍ਹਾਂ ਟੁੱਟ ਗਿਆ ਸੀ। ਕਿੰਨੇ ਦਿਨ ਹੋ ਗਏ ਸੀ ਉਹ ਮੇਰੇ ਇੰਤਜ਼ਾਰ ਵਿੱਚ ਸੀ ਕਿ ਸ਼ਾਇਦ ਮੈਂ ਆਪਣੀ ਗੈਰ ਇਖਲਾਕੀ ਵਿਹਾਰ 'ਤੇ ਕੁਝ ਸ਼ਰਮਿੰਦਾ ਹੋ ਜਾਵਾਂ, ਪਰ ਇੰਤਜ਼ਾਰ ਹੀ ਇੰਤਜ਼ਾਰ ਰਿਹਾ। ਜਦੋਂ ਕਮਲ ਦੇ ਪਾਪਾ ਨੇ ਪ੍ਰਦੀਪ ਦੇ ਨਾਲ ਜੁੜਨ ਦੀ ਸਲਾਹ ਦਿੱਤੀ ਤਾਂ ਕੁਲਦੀਪ ਦੇ ਦਿਲ ਵਿੱਚ ਚਮਕ ਜਿਹੀ ਉੱਠੀ ਸੀ। ਦਿਲ ਦੀਆਂ ਧੜਕਣਾਂ ਵਧ ਗਈਆਂ ਸੀ। ਉਹਦੀ ਤਾਂ ਜਿਵੇਂ ਦਿਲ ਦੀ ਇੱਛਾ ਪੂਰੀ ਹੋ ਗਈ ਸੀ। ਮੈਂ ਉਹਦਾ ਪਿਆਰ ਸੀ, ਬਚਪਨ ਦਾ ਪਿਆਰ, ਪਰ ਉਹਦੇ ਨਾਲ ਕਦੇ ਵੀ ਪਿਆਰ ਨਾਲ ਗੱਲ ਨਹੀਂ ਕਰਦਾ ਸੀ। ਕਮਲ ਮੇਰੀ ਦੀਵਾਨੀ ਸੀ ਤੇ ਆਪਣੇ ਰਿਸ਼ਤੇ ਦੀ ਗੱਲ ਸੁਣ ਕੇ ਕਮਲ ਬਹੁਤ ਖੁਸ਼ ਹੋਈ। ਉਹਨੇ ਮੇਰੀ ਲਾਪਰਵਾਹੀ ਨੂੰ ਇਗਨੋਰ ਕਰ ਦਿੱਤਾ ਸੀ ਤੇ ਉਹ ਮੈਨੂੰ ਮਿਲਣਾ ਚਾਹੁੰਦੀ ਸੀ, ਮੈਨੂੰ ਆਪਣੇ ਦਿਲ ਦਾ ਹਾਲ ਸੁਣਾਉਣਾ ਚਾਹੁੰਦੀ ਸੀ, ਪਰ ਸ਼ਰਮ ਨਾਲ ਝੁਕੀ ਜਾ ਰਹੀ ਸੀ। ਮੇਰੇ ਸਾਹਮਣੇ ਉਹਨੂੰ ਅਜੀਬ ਜਿਹੀ ਝਿਜਕ ਮਹਿਸੂਸ ਹੋ ਰਹੀ ਸੀ। ਬਚਪਨ ਤੋਂ ਹੀ ਮੇਰਾ ਪਿਆਰ ਲੈਣ ਲਈ ਬੇਤਾਬ ਸੀ। ਜਿਨ੍ਹਾਂ ਜਜ਼ਬਾਤਾਂ ਦੇ ਨਾਲ ਉਹਨੇ ਹਮੇਸ਼ਾ ਦਿਲ ਵਿੱਚ ਲੁਕੋ ਕੇ ਰੱਖੇ ਸੀ, ਉਹਨਾਂ ਨੂੰ ਦੱਸਣਾ ਚਾਹੁੰਦੀ ਸੀ। ਕਮਲ ਬਹੁਤ ਖੁਸ਼ ਸੀ। ਉਹਦੇ ਦਿਲ ਵਿੱਚ ਨਵੇਂ ਅਹਿਸਾਸ ਸੀ ਤੇ ਮੈਨੂੰ ਦੇਖਣਾ ਚਾਹੁੰਦੀ ਸੀ ਕਿ ਉਹਦੀ ਮੁਰਾਦ ਪੂਰੀ ਹੋ ਗਈ ਹੈ। ਉਹਦੇ ਵੱਲ ਇੰਨਾ ਨਾਈਟ ਟਿਊਨ ਮੋਬਾਈਲ ਦੀ ਵੱਜਣ ਲੱਗੀ ਤੇ ਸਕਰੀਨ 'ਤੇ ਚਮਕਦਾ ਹੋਇਆ ਪ੍ਰਦੀਪ ਦਾ ਨਾਂ ਉਹਦੀਆਂ ਧੜਕਣਾਂ ਨੂੰ ਵਧਾਉਣ ਲਈ ਬਹੁਤ ਸੀ। ਉਹ ਸਾਹਮਣੇ ਨਹੀਂ ਸੀ, ਪਰ ਕਮਲ ਦੇ ਕੋਲੋਂ ਬਟਨ ਪ੍ਰੈਸ ਨਹੀਂ ਹੋ ਰਿਹਾ ਸੀ। ਹੌਲੀ-ਹੌਲੀ ਉਹਨੇ ਫੋਨ ਚੁੱਕ ਲਿਆ ਤੇ ਹੈਲੋ ਕਿਹਾ। ਉਹਨੇ ਬੜੇ ਪਿਆਰ ਨਾਲ ਬੁਲਾਇਆ ਤਾਂ ਅੱਗੋਂ ਵੀ ਮੈਂ ਕਿਹਾ, ਹੈਲੋ ਕਮਲ, ਮੈਂ ਤੈਨੂੰ ਮਿਲਣਾ ਚਾਹੁੰਦਾ ਹਾਂ। ਦੂਸਰੇ ਮੈਂ ਬੇਕਾਰ ਵਿੱਚ ਆਵਾਜ਼ ਵਿੱਚ ਓਕੇ ਕਹਿ ਕੇ ਕਮਲ ਨੇ ਮਸਾਂ ਹੀ ਜਵਾਬ ਦਿੱਤਾ, ਠੀਕ ਹੈ, ਮੈਂ ਤੈਨੂੰ ਇੱਕ ਘੰਟੇ ਵਿੱਚ ਪਿਕ ਕਰਦਾ ਹਾਂ। ਕਮਲ ਨੇ ਜਵਾਬ ਦਾ ਇੰਤਜ਼ਾਰ ਕੀਤੇ ਬਗੈਰ ਹੀ ਫੋਨ ਕੱਟ ਦਿੱਤਾ। ਅਲਵਿਦਾ ਕਹਿ ਕੇ ਕਮਲ ਦੀਆਂ ਅੱਖਾਂ ਵਿੱਚ ਸਜੇ ਹੋਏ ਸੁਪਨੇ ਪੂਰੇ ਹੋਣ ਜਾ ਰਹੇ ਸੀ। ਉਹਦੇ ਖੁਸ਼ੀ ਨਾਲ ਪੈਰ ਜ਼ਮੀਨ 'ਤੇ ਨਹੀਂ ਲੱਗ ਰਹੇ ਸੀ। ਬਦਲਦੇ ਰਿਸ਼ਤੇ ਦੇ ਅਹਿਸਾਸ ਨੇ ਉਹਦੇ ਦਿਲ ਦੀਆਂ ਧੜਕਣਾਂ ਨੂੰ ਬਦਲ ਦਿੱਤਾ ਸੀ। ਬਹੁਤ ਸੋਹਣੀ ਤਿਆਰ ਹੋ ਕੇ ਇੱਕ ਘੰਟੇ ਬਾਅਦ ਜਦੋਂ ਉਹ ਗੇਟ ਦੇ ਕੋਲ ਪਹੁੰਚੀ ਤਾਂ ਬਲੈਕ ਟੂ ਪੀਸ ਪਾਈ ਹੋਈ ਪਾਗਲ ਕਰ ਦੇਣ ਵਾਲਾ ਇਨਸਾਨ ਫਰੰਟ ਡੋਰ ਖੋਲ੍ਹ ਕੇ ਉਹਦਾ ਇੰਤਜ਼ਾਰ ਕਰਦੇ ਸੀ। ਕਮਲ ਫਰੰਟ ਸੀਟ 'ਤੇ ਬੈਠੀ ਹੋਈ ਸੀ ਤੇ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਵਾਲਾ ਸਮਝ ਰਹੀ ਸੀ, ਪਰ ਭਾਵੇਂ ਮੈਂ ਇੱਕ ਨਿਗਾਹ ਵੀ ਉਹਦੇ ਵਰਗੀ ਕੁੜੀ ਨੂੰ ਦੇਖਣਾ ਜ਼ਰੂਰੀ ਨਹੀਂ ਸਮਝਿਆ। ਇਸ ਜਜ਼ਬਾਤ ਵਿੱਚ ਡੁੱਬੇ ਕਮਲ ਤੇ ਉਹਦੀਆਂ ਤਿੱਖੀਆਂ ਅਦਾਵਾਂ ਦੀ ਖ਼ਬਰ ਨਹੀਂ ਹੋਈ, ਪਰ ਗੱਡੀ ਵਿੱਚ ਬੈਠਾ ਇਹ ਮਾਸੂਮ ਜਿਹੀ ਕੁੜੀ ਦੇ ਵਜੂਦ ਮੈਨੂੰ ਹਲਚਲ ਤੋਂ ਬਿਲਕੁਲ ਬੇਖ਼ਬਰ ਸੀ। ਉੱਤੋਂ ਮੇਰੀ ਆਵਾਜ਼ ਨੇ ਉਹਨੂੰ ਹੈਰਾਨ ਕਰ ਦਿੱਤਾ। ਉਹ ਕੁਝ ਸੋਚਦੀ ਹੋਈ ਗੱਡੀ ਵਿੱਚੋਂ ਉਤਰ ਗਈ ਤਾਂ ਹਨੇਰੇ ਨੇ ਹਰ ਚੀਜ਼ ਨੂੰ ਆਪਣੀ ਲਪੇਟ ਵਿੱਚ ਲਿਆ ਰੱਖਿਆ ਸੀ। ਸ਼ਾਮ ਦੇ ਹਨੇਰੇ ਰਾਤ ਵਿੱਚ ਮਿਲਣ ਲਈ ਮਗਨ ਸੀ। ਪੌਦੇ ਤੇ ਪੇੜ ਬੜੇ ਸ਼ਾਂਤ ਸੀ, ਜਿੱਦਾਂ ਜ਼ਿੰਦਗੀ ਵਿੱਚ ਨਾਤਾ ਤੋੜ ਚੁੱਕੇ ਹੋਣ। ਦੋਨਾਂ ਪਾਸਿਓਂ ਉੱਚੇ-ਉੱਚੇ ਰੁੱਖ ਸੀ। ਇਸ ਜਗ੍ਹਾ ਆਉਣ ਦਾ ਮਤਲਬ ਸਮਝ ਨਹੀਂ ਸਕੀ ਸੀ, ਪਰ ਫਿਰ ਵੀ ਮੇਰੇ ਪਿੱਛੇ ਇਹ ਆ ਗਈ। ਤੈਨੂੰ ਮੇਰੇ ਨਾਲ ਇੱਥੇ ਡਰ ਨਹੀਂ ਲੱਗ ਰਿਹਾ?" ਕਮਲ ਹਜੇ ਉਹਦੀ ਆਵਾਜ਼ ਸੁਣ ਕੇ ਹੈਰਾਨ ਹੀ ਹੋਈ ਸੀ ਕਿ ਮੇਰੇ ਸਵਾਲ ਨੇ ਉਹਨੂੰ ਪਹਿਲਾਂ ਹੀ ਹੈਰਾਨ ਕਰ ਦਿੱਤਾ। "ਮਤਲਬ ਮੈਂ ਕਿਉਂ ਡਰਾਂ?" ਉਹਦੀਆਂ ਵੱਡੀਆਂ-ਵੱਡੀਆਂ ਅੱਖਾਂ ਫੈਲ ਗਈਆਂ, ਜਿਨ੍ਹਾਂ ਵਿੱਚ ਕਈ ਸਵਾਲ ਸੀ। "ਤੇਰੀ ਜਗ੍ਹਾ ਜੇ ਕੋਈ ਹੋਰ ਮਿਡਲ ਕਲਾਸ ਕੁੜੀ ਹੁੰਦੀ ਤਾਂ ਰਾਤ ਨੂੰ ਤਾਂ ਕੀ, ਦਿਨੇ ਵੀ ਮੇਰੇ ਨਾਲ ਆਉਣ ਨੂੰ ਨਾ ਮੰਨਦੀ।" ਮੈਂ ਅਜੀਬ ਜਿਹੇ ਅੰਦਾਜ਼ ਵਿੱਚ ਬੋਲਿਆ। ਇੱਕ ਪਲ ਵਿੱਚ ਜਲਤ ਦਾ ਅਹਿਸਾਸ ਕੁੜੀ ਨੂੰ ਗੁੱਸਾ ਦਿਲਾ ਦਿੱਤਾ। "ਤੂੰ ਮੈਨੂੰ ਇੱਥੇ ਦੂਸਰੇ ਲੋਕਾਂ ਦੇ ਨਾਲ ਕੰਪੇਅਰ ਕਰਨ ਲਈ ਲਿਆਇਆ ਹੈਂ? ਤੂੰ ਮੈਨੂੰ ਕੀ ਦੱਸਣਾ ਚਾਹੁੰਦਾ ਹੈਂ?" ਉਹ ਉਲਝ ਕੇ ਬੋਲੀ। "ਸਾਡੀ ਫੈਮਿਲੀਜ਼ ਵਿੱਚ ਅੱਜਕੱਲ੍ਹ ਕਰੰਟ ਇਸ਼ੂ ਹੈ।" "ਕੀ ਹੈ?" "ਪੱਕਾ ਤੇਰੀ ਜਾਣਕਾਰੀ ਵਿੱਚ ਹੀ ਹੋਵੇਗਾ।" ਮੈਂ ਗੱਲ ਸ਼ੁਰੂ ਕੀਤੀ ਸੀ। ਉਹਨੇ ਆਪਣੀ ਨਜ਼ਰ ਝੁਕਾ ਲਈ, ਪਲਕਾਂ ਵੀ ਝੁਕਾ ਲਈਆਂ, ਪਰ ਮੇਰੇ ਕੋਲੋਂ ਉਹਦੀ ਸ਼ਰਮ-ਹਯਾ ਦੇਖਣ ਦਾ ਵਕਤ ਕਿੱਥੇ ਸੀ। ਮੈਂ ਵਿਆਹ ਨਹੀਂ ਚਾਹੁੰਦਾ ਸੀ। ਮੈਂ ਬੜੇ ਆਰਾਮ ਨਾਲ ਕਿਹਾ ਕਿ "Are you serious?" ਉਹਨੂੰ ਜਿਵੇਂ ਹੀ ਕਰੰਟ ਜਿਹਾ ਲੱਗ ਗਿਆ ਹੋਵੇ। "ਇਹਦੇ ਵਿੱਚ ਮਜ਼ਾਕ ਦੀ ਕੋਈ ਗੱਲ ਨਹੀਂ ਕਮਲ, ਮੈਂ ਆਪਣੇ ਜੀਵਨ ਸਾਥੀ ਦੇ ਰੂਪ ਵਿੱਚ ਤੈਨੂੰ ਕਦੇ ਨਹੀਂ ਦੇਖਿਆ ਤੇ ਕਦੇ ਨਹੀਂ ਸੋਚਿਆ। ਮੇਰੇ ਦਿਮਾਗ ਵਿੱਚ ਮੇਰੇ ਜੀਵਨ ਸਾਥੀ ਦਾ ਜੋ ਵੀ ਸੀ, ਤੂੰ ਉਸਦੇ ਆਸ-ਪਾਸ ਵੀ ਨਹੀਂ ਆਂ।" ਆਪਣੀ ਗੱਲ ਕਹਿ ਕੇ ਮੈਂ ਆਪਣੀਆਂ ਨਜ਼ਰਾਂ ਝੁਕਾ ਲਈਆਂ। ਮੇਰੇ ਸਾਹਮਣੇ ਆ ਕੇ ਖੜ੍ਹੀ ਹੋ ਗਈ ਤੇ ਚਿਹਰੇ ਨੂੰ ਹੈਰਾਨੀ ਨਾਲ ਦੇਖਣ ਲੱਗ ਪਈ। ਉਹਨੂੰ ਮੇਰੇ ਇਨਕਾਰ ਕਰਨ ਦੀ ਵਜ੍ਹਾ ਸਮਝ ਨਹੀਂ ਸੀ ਜਾਂ ਉਹਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਤੇ ਉਹਨੇ ਉਮੀਦ ਦੀ ਡੋਰ ਫੜ ਰੱਖੀ ਸੀ ਤੇ ਕਹਿਣ ਲੱਗੀ, "ਮੈਂ ਖੁਦ ਤੇਰੀ ਮਨ-ਮਰਜ਼ੀ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲਊਂਗੀ।" ਮੇਰੀਆਂ ਨਜ਼ਰਾਂ ਵਿੱਚ ਉਮੀਦ ਦੇ ਜੁਗਨੂੰ ਚਮਕ ਰਹੇ ਸੀ ਤੇ ਉਹਦੀਆਂ ਪਲਕਾਂ ਕੰਬ ਰਹੀਆਂ ਸੀ। ਉਹਦੇ ਪੈਰ ਬੈਲੈਂਸ ਬਣਾਉਣ ਤੋਂ ਇਨਕਾਰ ਕਰ ਰਹੇ ਸੀ। ਉਹ ਚੁੱਪ ਕਰਕੇ ਬੈਂਚ 'ਤੇ ਬੈਠ ਗਈ। "ਪਾਪਾ ਨਹੀਂ ਮੰਨ ਰਹੇ ਸੀ ਕਮਲ, ਹਰ ਸੂਰਤ ਵਿੱਚ ਤੈਨੂੰ ਆਪਣੀ ਵਹੁਟੀ ਬਣਾਉਣਾ ਚਾਹੁੰਦੇ ਸੀ, ਪਰ ਮੈਨੂੰ ਇਹ ਮਨਜ਼ੂਰ ਨਹੀਂ। ਤੂੰ ਮਨ੍ਹਾ ਕਰ ਦੇਵੇਂਗੀ ਤਾਂ ਪਾਪਾ ਮੇਰੇ 'ਤੇ ਸਟ੍ਰੈਸ ਨਹੀਂ ਪਾਉਣਗੇ।" "ਕਿਉਂ ਪ੍ਰਦੀਪ, ਇਨਕਾਰ ਕਿਸ ਲਈ?" "ਪਲੀਜ਼ ਕਮਲ, ਮੈਨੂੰ ਫੋਰਸ ਨਾ ਕਰ। ਜ਼ਬਰਦਸਤੀ ਦੇ ਰਿਸ਼ਤੇ ਬਰਬਾਦੀ ਤੇ ਉਲਝਣਾਂ ਦੇ ਇਲਾਵਾ ਕੁਝ ਨਹੀਂ ਦਿੰਦੇ। ਤੇਰੇ ਵਰਗੀ ਕੁੜੀ ਮੈਂ ਸੁਪਨੇ ਵਿੱਚ ਨਹੀਂ ਦੇਖ ਸਕਦਾ।"
ਮੈਨੂੰ ਏਦਾਂ ਦੀ ਕੁੜੀ ਨਾਲ ਵਿਆਹ ਨਹੀਂ ਕਰਨਾ ਜੋ ਮੇਰੇ ਅੱਗੇ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰੇ, ਮੇਰੇ ਸਾਹਮਣੇ ਨਜ਼ਰਾਂ ਉਠਾ ਕੇ ਆਪਣੇ ਪਿਆਰ ਦਾ ਇਜ਼ਹਾਰ ਕਰੇ। ਇਹ ਸਾਰੀਆਂ ਗੱਲਾਂ ਵਿਆਹ ਤੋਂ ਬਾਅਦ ਹੀ ਚੰਗੀਆਂ ਲੱਗਦੀਆਂ ਹਨ, ਪਰ ਵਿਆਹ ਤੋਂ ਪਹਿਲਾਂ ਇਹ ਸਾਰੀਆਂ ਗੱਲਾਂ ਬੇਸ਼ਰਮੀ ਲੱਗਦੀਆਂ ਹਨ, ਜਿਹਨੂੰ ਸਾਡੀ ਸੁਸਾਇਟੀ ਦਾ ਫੈਸ਼ਨ ਕਿਹਾ ਜਾਂਦਾ ਹੈ। ਏਦਾਂ ਕਰਨ ਤੇ ਕੁੜੀਆਂ ਨੂੰ ਇਹ ਦਾਦ ਦਿੱਤੀ ਜਾਂਦੀ ਹੈ ਕਿ ਉਹ ਵੀ ਏਦਾਂ ਦੇ ਕੰਮ ਕਰਨ, ਪਰ ਕੁੜੀਆਂ ਨੂੰ ਦਾਦ ਦਿੱਤੀ ਜਾਂਦੀ ਹੈ ਕਿ ਉਹ ਵੀ ਮੁੰਡਿਆਂ ਤੋਂ ਘੱਟ ਨਹੀਂ। ਜਿਹਨੂੰ ਮੇਰੀ ਜ਼ਰੂਰਤ ਤੋਂ ਜ਼ਿਆਦਾ ਆਪਣਾ ਪਿਆਰ ਹੋਵੇ, ਜਿਹਦੇ ਕੱਪੜਿਆਂ ਨੂੰ ਲੈ ਕੇ ਉਹਦੇ ਅੰਦਾਜ਼, ਤੌਰ ਤਰੀਕੇ, ਅਦਾਵਾਂ ਤੱਕ ਮੈਨੂੰ ਪਸੰਦ ਨਹੀਂ, ਜਿਹਨੇ ਛੋਟੀਆਂ-ਛੋਟੀਆਂ ਖੁਆਇਸ਼ਾਂ ਮਹਿਸੂਸ ਕਰਨੀਆਂ ਨਾ ਆਉਂਦੀਆਂ ਹੋਣ, ਜੋ ਏਦਾਂ ਦੀਆਂ ਨਸਲਾਂ ਨੂੰ ਜਨਮ ਦੇਣ ਜੋ ਲਾਪਰਵਾਹੀ ਦੇ ਸਾਏ ਨਾਲ ਪਲੀਆਂ ਹੋਣ। ਮੈਨੂੰ ਅਹਿਸਾਸ ਮਾਸੂਮ ਸਾਦਗੀ ਤੇ ਸ਼ਰਮ ਹਯਾ ਦੇ ਨਾਲ ਗੁੰਦੀ ਹੋਈ ਕੁੜੀ ਨਾਲ ਵਿਆਹ ਕਰਵਾਉਣਾ, ਨਾ ਕਿ ਤੇਰੇ ਨਾਲ। ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ, ਮੈਂ ਉਹਨੂੰ ਸਿਰ ਤੋਂ ਪੈਰਾਂ ਤੱਕ ਦੇਖਦਾ ਹੋਇਆ ਕਹਿ ਰਿਹਾ ਸੀ। ਉਹ ਬਿਨਾਂ ਕਿਸੇ ਪਰਵਾਹ ਦੇ ਮੇਰੇ ਸਾਹਮਣੇ ਖੜ੍ਹੀ ਸੀ। ਤੈਨੂੰ ਦੇਖ ਕੇ ਮੈਨੂੰ ਅਜੀਬ ਜਿਹੀ ਨਫ਼ਰਤ ਹੁੰਦੀ ਹੈ। ਮੈਨੂੰ ਆਪਣਾ ਫਿਊਚਰ ਕਿਸੇ ਵੀਰਾਨ ਹਨੇਰੇ ਵਿੱਚ ਜਾਂਦਾ ਦਿਖਾਈ ਦਿੰਦਾ ਹੈ। ਕਮਲ ਮੈਨੂੰ ਅੱਖਾਂ ਪਾੜ-ਪਾੜ ਕੇ ਦੇਖ ਰਹੀ ਸੀ। ਬਚਪਨ ਤੋਂ ਜੋ ਉਹਨੇ ਮੇਰੇ ਲਈ ਪਿਆਰ ਦੇ ਮਹਿਲ ਆਪਣੇ ਮਨ ਵਿੱਚ ਬਣਾਇਆ ਸੀ, ਇੱਕਦਮ ਹੀ ਢਹਿ ਗਿਆ ਸੀ। ਮੈਂ ਤਾਂ ਉਹਦੇ ਸਿੱਧੇ ਜਜ਼ਬਾਤਾਂ ਦਾ ਹੀ ਗਲਾ ਘੁੱਟ ਦਿੱਤਾ ਸੀ। ਮੇਰੇ ਕਹਿਣ ਦਾ ਜੋ ਤਰੀਕਾ ਸੀ, ਸ਼ਾਇਦ ਉਹਦੇ ਤੋਂ ਬਰਦਾਸ਼ਤ ਨਹੀਂ ਹੋਇਆ। ਮੈਂ ਕਮਲ ਦੀ ਤਾਰੀਫ਼ ਲਾਪਰਵਾਹੀ ਕੀਤੀ। ਉਹਦਾ ਦਿਲ ਕਰਦਾ ਸੀ ਕਿ ਮੇਰੇ ਮੂੰਹ ਤੇ ਥੱਪੜ ਮਾਰ ਦੇਵੇ, ਪਰ ਏਦਾਂ ਨਹੀਂ ਕਰ ਸਕੀ। ਮੇਰੀ ਇੰਨੀ ਘਟੀਆ ਤੇ ਗਿਰੀ ਹੋਈਆਂ ਗੱਲਾਂ ਉਹ ਸੁਣ ਨਹੀਂ ਸਕਦੀ ਸੀ। ਕੌਣ ਆ ਉਹ? ਉਹ ਬੜੀ ਹੌਲੀ ਤੇ ਪਿਆਰੀ ਆਵਾਜ਼ ਵਿੱਚ ਬੋਲੀ। ਮੈਂ ਉਹਨੂੰ ਕਿਹਾ ਕਿ ਮਨਮੀਤ ਦੀ ਕਜ਼ਨ ਹੈ। ਮੈਂ ਆਪਣੇ ਇੰਪਲਾਈ ਦਾ ਨਾਂ ਲਿਆ। ਮੇਰੇ ਸੁਪਨਿਆਂ ਤੇ ਖਿਆਲਾਂ ਵਿੱਚ ਢਲੀ ਹੈ। ਵੈਸੇ ਤਾਂ ਮੈਂ ਲੋ ਮਿਡਲ ਕਲਾਸ ਦੀ ਪਲੀ ਹੋਈ ਹੈ, ਪਰ ਉਹਦੇ ਵਿੱਚ ਉਹ ਸਾਰੀਆਂ ਗੱਲਾਂ ਜਿਹੜੀਆਂ ਮੈਨੂੰ ਚਾਹੀਦੀਆਂ ਹਨ। ਉਹ ਮੇਰੇ ਅੰਦਰ ਉਦਾਸੀ ਤੇ ਖਾਲੀਪਨ ਦਾ ਨੋਟ ਲਗਾਊਗੀ। ਉਹਦੀਆਂ ਨਿਗਾਹ ਵਿੱਚ ਅਜੀਬ ਜਿਹੀ ਪਵਿੱਤਰਤਾ ਹੈ। ਉਹ ਮੈਨੂੰ ਦੇਖਦਿਆਂ ਤੇ ਏਦਾਂ ਲੱਗਦਾ ਹੈ ਕਿ ਮੈਂ ਮਿੱਟੀ ਨਾਲ ਭਰਿਆ ਹੋਇਆ ਹਾਂ ਤੇ ਆਪ ਪਵਿੱਤਰ ਹੋ ਗਿਆ ਹਾਂ। ਮੇਰੀਆਂ ਇਹ ਗੱਲਾਂ ਤਲਵਾਰ ਦੀ ਤਰ੍ਹਾਂ ਉਹਦੇ ਵੱਜ ਰਹੀਆਂ ਸੀ। ਉਹਦਾ ਨਾਜ਼ੁਕ ਜਿਹਾ ਦਿਲ ਮੇਰੀਆਂ ਅੱਖਾਂ ਤੇ ਟੁੱਟ ਗਿਆ ਸੀ। ਉਹ ਰੋਂਦੀ ਹੋਈ ਕਹਿਣ ਲੱਗੀ ਕਿ ਪ੍ਰਦੀਪ, ਪੱਕਾ ਉਹ ਤੇਰੇ ਲਈ ਬਹੁਤ ਖਾਸ ਹੈ ਜਿਹਨੂੰ ਤੂੰ ਪਸੰਦ ਕੀਤਾ। ਮੇਰੀ ਅਰਦਾਸ ਹੈ ਕਿ ਤੈਨੂੰ ਉਹ ਸਭ ਕੁਝ ਮਿਲੇ ਜਿਹਦੀ ਤੈਨੂੰ ਆਸ ਹੈ। ਜ਼ਿੰਦਗੀ ਵਿੱਚ ਜਦੋਂ ਤੈਨੂੰ ਕਾਮਯਾਬੀ ਨਸੀਬ ਹੋਵੇ ਤਾਂ ਯਾਦ ਰੱਖੀਂ, ਮੇਰੇ ਦੋ ਹੱਥ ਹਮੇਸ਼ਾ ਤੇਰੀਆਂ ਖੁਸ਼ੀਆਂ ਦੀਆਂ ਦੁਆਵਾਂ ਹੀ ਮੰਗਣਗੇ। ਇਹ ਪੂਰੇ ਵਕਤ ਵਿੱਚ ਉਹਨੇ ਪਹਿਲੀ ਵਾਰ ਨਿਗਾਹ ਉਠਾ ਕੇ ਦੇਖਿਆ ਸੀ। ਉਹਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ। ਉਦੋਂ ਅਜੀਬ ਜਿਹੀ ਬੇਬਸ ਸੀ। ਉਹ ਪਲੀਜ਼, ਇਹ ਰੋਣਾ ਤੈਨੂੰ ਚੰਗਾ ਨਹੀਂ ਲੱਗਦਾ। Kamal, what do you think, Kamal? ਮੈਂ ਤੇਰੇ ਹੰਝੂਆਂ ਵਿੱਚ ਪਿਘਲ ਨਹੀਂ ਜਾਊਂਗਾ। ਇੰਪੋਸੀਬਲ। ਇੱਕ ਜਾਨਲੇਵਾ ਦਰਦ ਜੋ ਕਮਲ ਦੇ ਰਗ-ਰਗ ਵਿੱਚ ਸਮਾ ਗਿਆ ਸੀ। ਉਹਦੇ ਹੰਝੂਆਂ ਵਿੱਚ ਕੁਝ ਹੋਰ ਹੀ ਤੇਜ਼ੀ ਆਈ। ਪੱਕਾ ਉਹ ਬਹੁਤ ਕੁੜੀ ਖਾਸ ਹੈ ਜਿਹਨੇ ਤੈਨੂੰ ਜਿੱਤ ਲਿਆ। ਉਹਨੂੰ ਤੂੰ ਬਹੁਤ ਖੁਸ਼ ਰੱਖੀਂ। ਉਹਨੇ ਹੰਝੂਆਂ ਦੇ ਵਿੱਚ ਹੀ ਮੁਸਕਰਾ ਰਹੀ ਸੀ। ਇਹ ਤਾਂ ਮਾੜੀ ਘੜੀ ਸੀ ਜਿਹਦੇ ਵਿੱਚ ਮੇਰਾ ਦਿਲ ਕਿਤੇ ਗਹਿਰਾਈ ਵਿੱਚ ਹੀ ਡੁੱਬ ਕੇ ਉੱਪਰ ਆ ਗਿਆ ਸੀ। ਮੈਂ ਜਲਦੀ ਹੀ ਕਮਲ ਤੋਂ ਆਪਣੀ ਨਜ਼ਰ ਹਟਾਈ।
ਜੇ ਕੁਝ ਦੇਰ ਹੋਰ ਉਹਨੂੰ ਦੇਖਦਾ ਰਹਿੰਦਾ ਤਾਂ ਸ਼ਾਇਦ ਮੈਂ ਆਪਣੇ ਫੈਸਲੇ ਨੂੰ ਬਦਲ ਸਕਦਾ ਸੀ। ਏਦਾਂ ਨਹੀਂ ਚਾਹੁੰਦਾ ਸੀ ਕਿ ਕਮਲ ਨੂੰ ਕਦੇ ਵੀ ਆਪਣੀ ਘਰਵਾਲੀ ਨਹੀਂ ਬਣਾ ਸਕਦਾ ਸੀ। ਚਲੋ, ਮੈਂ ਤੈਨੂੰ ਘਰ ਛੱਡ ਦਿੰਦਾ ਹਾਂ। ਤੁਸੀਂ ਮੈਨੂੰ ਛੱਡ ਚੁੱਕੇ ਹੋ ਪ੍ਰਦੀਪ। ਕਾਫ਼ੀ ਹਨੇਰਾ ਹੋ ਗਿਆ ਸੀ। ਤੇਰਾ ਇਕੱਲੇ ਜਾਣਾ ਠੀਕ ਨਹੀਂ। ਮੈਂ ਹਾਈ ਸੁਸਾਇਟੀ ਵਿੱਚ ਪਲੀ ਹਾਂ ਮਿਸਟਰ ਪ੍ਰਦੀਪ। ਜਦੋਂ ਤੁਹਾਨੂੰ ਉਹਨਾਂ ਦੇ ਬਾਰੇ ਇੰਨਾ ਪਤਾ ਹੈ ਤਾਂ ਇਹ ਵੀ ਪਤਾ ਹੀ ਹੋਵੇਗਾ ਕਿ ਉਹ ਨਾ ਕਿਸੇ ਮਰਦ ਤੋਂ ਡਰਦੀ ਹੈ ਤੇ ਨਾ ਹੀ ਇਹ ਰਾਤ ਦੇ ਹਨੇਰੇ ਤੋਂ ਪਰੇਸ਼ਾਨ ਹੁੰਦੀ ਹੈ। ਉਹ ਆਪਣਾ ਹੀ ਮਜ਼ਾਕ ਉਡਾ ਰਹੀ ਸੀ। ਮੇਰੇ ਵਿੱਚ ਉਹਦੇ ਨਾਲ ਤੁਰਨ ਦੀ ਹਿੰਮਤ ਨਹੀਂ ਸੀ। ਉਹ ਮੇਰੇ ਤੋਂ ਦੂਰ ਹੁੰਦੀ ਜਾ ਰਹੀ ਸੀ। ਥੋੜ੍ਹੀ ਦੇਰ ਬਾਅਦ ਮੈਂ ਉਹਨੂੰ ਦੇਖਦਾ ਰਿਹਾ ਤੇ ਫੇਰ ਗੱਡੀ ਵਿੱਚ ਬੈਠ ਕੇ ਅਚਾਨਕ ਸੁਰਖ਼ ਚਮਕਦੇ ਰੈਪਰ ਵਿੱਚ ਲਪੇਟੇ ਹੋਏ ਗਿਫਟ ਵਿੱਚ ਮੇਰਾ ਧਿਆਨ ਪਿਆ ਤੇ ਆਪਣੇ ਵੱਲ ਖਿੱਚਿਆ, ਜੋ ਪੱਕਾ ਮੇਰੇ ਲਈ ਲਿਆਈ ਹੋਊਗੀ। ਅੱਜ ਪੇਰੈਂਟਸ ਡੇ ਹੈ, ਟਾਈਮ 'ਤੇ ਪਹੁੰਚ ਜਾਣਾ। ਮੈਂ ਜਲਦੀ ਫ੍ਰੀ ਹੋਣ ਦੀ ਕੋਸ਼ਿਸ਼ ਕਰੂੰਗਾ। ਮੈਂ ਆਪਣੀ ਟਾਈ ਠੀਕ ਕਰਦਾ ਹੋਇਆ ਆਪਣੀ ਘਰਵਾਲੀ ਰਾਣੀ ਨੂੰ ਕਿਹਾ। ਖਿੱਲਰੇ ਹੋਏ ਵਾਲਾਂ ਨੂੰ ਇਕੱਠੇ ਕੀਤਾ ਤੇ ਨਾਰਾਜ਼ ਹੋ ਕੇ ਕਹਿਣ ਲੱਗੀ, ਅੱਜ ਮੈਂ ਫ੍ਰੀ ਨਹੀਂ, ਤੁਸੀਂ ਚਲੇ ਜਾਓ। ਉਹਦੀ ਗੱਲ ਸੁਣ ਕੇ ਮੈਨੂੰ ਗੁੱਸਾ ਜਿਹਾ ਆ ਗਿਆ। ਮੈਂ ਕਿਹਾ, ਗੌਰਵ ਦੇ ਸਕੂਲ ਵਿੱਚ ਫੰਕਸ਼ਨ ਹੈ ਰਾਣੀ। ਬੇਕਾਰ ਦੇ ਐਕਟੀਵਿਟੀਜ਼ ਤੋਂ ਕਿਤੇ ਜ਼ਿਆਦਾ ਇੰਪੋਰਟੈਂਟ ਹੈ, ਤੂੰ ਧਿਆਨ ਦੇ ਤੇ ਇਹ ਗੌਰਵ ਦੇ ਬਾਰੇ ਵਿੱਚ ਤੇਰੀ ਲਾਪਰਵਾਹੀ ਮੇਰੇ ਤੋਂ ਬਰਦਾਸ਼ਤ ਤੋਂ ਬਾਹਰ ਹੈ। ਮੇਰੀ ਗੱਲ ਮੇਰੀ ਘਰਵਾਲੀ ਰਾਣੀ ਕਹਿਣ ਲੱਗੀ ਕਿ ਮੈਂ ਤੁਹਾਡੇ ਤੋਂ ਵਿਆਹ ਆਬਾਦੀ ਬਣਾਉਣ ਦੇ ਲਈ ਨਹੀਂ ਕੀਤਾ। ਮੇਰੀ ਵੀ ਕੁਝ ਇੱਛਾ ਹੈ ਜਿਨ੍ਹਾਂ ਨੂੰ ਪੂਰਾ ਕਰਨ ਦਾ ਮੇਰਾ ਹੱਕ ਹੈ। ਸੋਚਿਆ ਸੀ ਇੰਨਾ ਅਮੀਰ ਦੌਲਤ ਵਾਲਾ ਬੰਦਾ ਹੈ, ਬਹੁਤ ਹੀ ਬ੍ਰਾਂਡ ਸਾਊਂਡ ਹੋਵੇਗਾ, ਪਰ ਤੁਹਾਡੀ ਟਿਪੀਕਲ ਮਰਦਾਂ ਵਾਲੀ ਸੋਚ ਨਹੀਂ ਹੈ। ਮੇਰੀ ਖੁਆਇਸ਼ ਨੂੰ ਤੋੜ ਦਿੱਤਾ। ਏਦਾਂ ਦੀ ਸੇਵਾ ਕਰਨ ਵਾਲੀ ਦੀ ਘਰੇਲੂ ਘਰਵਾਲੀ ਹੋਣੀ ਚਾਹੀਦੀ ਹੈ। ਸੱਸ ਦੀ ਆਪਣੀ ਮਰਜ਼ੀ ਹੈ, ਤੂੰ ਕਿਸੇ ਨੌਕਰਾਣੀ ਨਾਲ ਵਿਆਹ ਕਰਵਾ ਲੈਂਦਾ। ਇੰਨੀਆਂ ਨੌਕਰਾਣੀਆਂ ਹੋਣ ਦੇ ਬਾਅਦ ਵੀ ਤੁਹਾਡੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਹੈ। ਰਾਣੀ ਦੀ ਜ਼ਹਿਰ ਉਗਲਦੀ ਜ਼ਬਾਨ ਨੇ ਮੈਨੂੰ ਕੁਝ ਕਹਿਣ ਦੇ ਕਾਬਲ ਨਹੀਂ ਛੱਡਿਆ ਸੀ। ਇਹ ਤਾਂ ਰੋਜ਼ ਦਾ ਹੀ ਮਾਮਲਾ ਸੀ ਕਿ ਲੋ ਮਿਡਲ ਕਲਾਸ ਦੇ ਨਾਲ ਸੰਬੰਧ ਰੱਖਣ ਨਾਲ ਵਾਲੀ ਆਪਣੀ ਅਧੂਰੀਆਂ ਇੱਛਾਵਾਂ ਦੇ ਲਈ ਤਰਸਦੀ ਹੈ। ਇਹ ਕੁੜੀ ਜਦੋਂ ਤਲਾਬ ਵਿੱਚੋਂ ਨਿਕਲ ਕੇ ਸਮੁੰਦਰ ਵਿੱਚ ਆਈ ਤਾਂ ਉਹਨੇ ਆਪਣੇ ਰੰਗ ਢੰਗ ਅਪਣਾਉਣ ਦੀ ਖੁਆਇਸ਼ ਤੇ ਆਪਣੇ ਸ਼ੌਕ ਅਪਣਾਉਣ ਲੱਗ ਪਈ। ਜਿਸ ਗਲਤੀ ਤੋਂ ਬਚਣ ਦੇ ਲਈ ਮੈਂ ਇੱਕ ਨਾਜ਼ੁਕ ਦਿਲ ਨੂੰ ਲਹੂ ਲੁਹਾਨ ਕਰ ਦਿੱਤਾ ਸੀ, ਬੇਸਮਝੀ ਵਿੱਚ ਮੇਰੇ ਤੋਂ ਕੋਲੋਂ ਗਲਤੀ ਹੋ ਗਈ ਸੀ, ਉਹ ਵੀ ਉਸੇ ਮਾਹੌਲ ਦਾ ਹਿੱਸਾ ਬਣ ਗਈ ਸੀ। ਉਹ ਪਿਆਸ ਦੀ ਬੇਵੱਸੀ ਵੈਸੇ ਵੀ ਆਪਣੀ ਜਗ੍ਹਾ 'ਤੇ ਮੌਜੂਦ ਸੀ, ਬਲਕਿ ਇਹਦੇ ਵਿੱਚ ਤਾਂ ਹੋਰ ਜ਼ਿਆਦਾ ਬੇਚਿੱਤਰ ਜਿਹੀ ਸੀ। ਹੁਣ ਤਾਂ ਇੱਕ ਦਿਲ ਦੇ ਪਿਆਰ ਨੂੰ ਠੁਕਰਾਉਣ ਦਾ ਬੋਝ ਵੀ ਮੇਰੇ ਦਿਲ ਵਿੱਚ ਸੀ। ਹੁਣ ਆਪਣੇ ਮੁੰਡੇ ਦਾ ਕਰਕੇ ਉੱਥੇ ਹੀ ਖੜ੍ਹਾ ਸੀ। ਜਦੋਂ ਤੁਰਿਆ ਸੀ ਤਾਂ ਜ਼ਿੰਦਗੀ ਦੀ ਸਭ ਤੋਂ ਵੱਡੀ ਬਾਜ਼ੀ ਮੈਂ ਬੁਰੀ ਤਰ੍ਹਾਂ ਹਾਰ ਗਿਆ ਸੀ। ਮੈਨੂੰ ਆਪਣਾ ਵਜੂਦ ਏਦਾਂ ਦੇ ਬੱਚੇ ਦੀ ਤਰ੍ਹਾਂ ਲੱਗਦਾ ਸੀ ਜਿਹਨੇ ਜਿੱਤ ਜਾਣ ਦੇ ਲਈ ਹਾਰ ਦੇ ਰਸਤੇ ਨੂੰ ਚੁਣਿਆ ਸੀ। ਅੱਜ ਦੀ ਸ਼ਾਮ ਨੂੰ ਇੱਕ ਦੋਸਤ ਨੇ ਡਿਨਰ 'ਤੇ ਮੈਨੂੰ ਇਨਵਾਈਟ ਕੀਤਾ ਹੈ, ਤਿਆਰ ਰਹਿਣਾ। ਮੈਂ ਆਪਣਾ ਬੈਗ ਚੁੱਕਿਆ ਤੇ ਬਾਹਰ ਨਿਕਲ ਆਇਆ ਸੀ। ਰਾਣੀ ਦੁਬਾਰਾ ਸੌਣ ਦੇ ਲਈ ਲੰਮੀ ਪੈ ਗਈ ਸੀ। ਰਾਣੀ ਭਾਬੀ, ਤੁਸੀਂ ਬੋਰ ਹੋ ਰਹੇ ਹੋ। ਕਮਲ ਸਿੰਮੀ ਨੂੰ ਸਵਾ ਰਹੀ ਸੀ। ਇਹ ਉਹਦੇ ਸੌਣ ਦੇ ਟਾਈਮ ਹੈ, ਮੇਰੇ ਦੋਸਤ ਨੇ ਕੁਝ ਸ਼ਰਮਿੰਦਗੀ ਵਿੱਚ ਮਿਲੇ ਜੁਲੇ ਅਹਿਸਾਸ ਨਾਲ ਕਿਹਾ ਤੇ ਆਪਣੇ 7 ਸਾਲਾਂ ਦੇ ਮੁੰਡੇ ਦੇ ਬਾਰੇ ਦੱਸਿਆ। ਕੋਈ ਗੱਲ ਨਹੀਂ, ਰਾਣੀ ਨੇ ਜਵਾਬ ਦਿੱਤਾ। ਮੇਰਾ ਦੋਸਤ ਮਨੋਜ ਪਹਿਲੀ ਵਾਰ ਰਾਣੀ ਨੂੰ ਮਿਲਿਆ ਸੀ। ਕਮਲ ਦਾ ਨਾਂ ਸੁਣ ਕੇ ਮੈਨੂੰ ਅਜੀਬ ਜਿਹਾ ਲੱਗਾ ਤੇ ਫੇਰ ਮੈਂ ਆਪਣੇ ਆਪ ਨੂੰ ਬਿਜ਼ਨਸ ਦੇ ਕੰਮਾਂ ਵਿੱਚ ਬਿਜ਼ੀ ਕਰ ਲਿਆ। ਆਪਣੇ ਦੋਸਤ ਦੀ ਕੰਪਨੀ ਦਾ ਕੰਟਰੈਕਟ ਮੇਰੀ ਕੰਪਨੀ ਨਾਲ ਫਾਈਨਲ ਹੋਇਆ ਸੀ। ਕੁਝ ਹੀ ਦਿਨਾਂ ਵਿੱਚ ਅਸੀਂ ਚੰਗੇ ਦੋਸਤ ਬਣ ਗਏ ਸੀ। ਪਹਿਲੀ ਮੁਲਾਕਾਤ ਵਿੱਚ ਹੀ ਮੇਰੇ ਦੋਸਤ ਨੇ ਮੈਨੂੰ ਆਪਣੇ ਘਰ ਬੁਲਾਇਆ। ਮੈਂ ਉਹਦੇ ਘਰ ਜਾਣ ਲਈ ਹਾਂ ਕਰ ਦਿੱਤੀ। ਮਾਫ਼ੀ ਚਾਹੁੰਦੀ ਹਾਂ, ਆਉਣ ਵਿੱਚ ਜ਼ਰਾ ਦੇਰ ਹੋ ਗਈ। ਇੱਕ ਜਾਣੀ ਪਹਿਚਾਣੀ ਆਵਾਜ਼ ਮੇਰੇ ਕੰਨਾਂ ਵਿੱਚ ਪਈ। ਮੈਨੂੰ ਲੱਗਿਆ ਇੰਨੀ ਸੋਹਣੀ ਪੱਕਾ ਕਮਲ ਹੀ ਹੋਵੇਗੀ। ਉਹਦੀਆਂ ਅੱਖਾਂ ਵਿੱਚ ਚਮਕ ਉੱਦਾਂ ਦੀ ਸੀ। ਉਹਦੇ ਬੁੱਲ੍ਹਾਂ 'ਤੇ ਮੁਸਕਾਨ ਮਾਸੂਮ ਸੀ। ਸ਼ਾਇਦ ਪਹਿਲਾਂ ਨਾਲੋਂ ਵੀ ਜ਼ਿਆਦਾ ਖੁਸ਼ ਸੀ। ਉਦੋਂ ਹੀ ਕਮਲ ਦੀ ਨਿਗਾਹ ਮੇਰੇ ਨਾਲ ਟਕਰਾਈਆਂ। ਉਹ ਮੇਰੇ ਦੋਸਤ ਦੇ ਕੋਲ ਜਾ ਕੇ ਖੜ੍ਹ ਗਈ ਸੀ। ਉਹਦੀਆਂ ਅੱਖਾਂ ਵਿੱਚ ਨਮੀ ਸਿਰਫ਼ ਸਮਝ ਸਕਿਆ ਸੀ। ਇਹਨਾਂ ਝੁਕੀਆਂ ਹੋਈਆਂ ਅੱਖਾਂ ਨੂੰ ਸਮਝਣ ਦੇ ਲਈ ਮੈਂ 9 ਸਾਲ ਗਵਾ ਦਿੱਤੇ ਸੀ। ਕੁਝ ਪਾਉਣ ਦੀ ਚਾਹ 'ਤੇ ਮੈਂ ਕਮਲ ਨੂੰ ਗਵਾ ਲਿਆ ਸੀ। ਤਾਂ ਕੁਦਰਤ ਕਿੱਦਾਂ ਰਾਣੀ ਨੂੰ ਮੇਰੇ ਲਈ ਅਨਮੋਲ ਬਣਾ ਦਿੰਦੀ। ਮੇਰੇ ਦੋਸਤ ਦੇ ਕੋਲ ਖੜ੍ਹੀ ਹੌਲੀ-ਹੌਲੀ ਮੁਸਕਰਾਈ ਤੇ ਬਹੁਤ ਸੋਹਣੀ ਲੱਗ ਰਹੀ ਸੀ। ਮੈਂ ਸੋਚਿਆ ਸੀ ਕਿ ਜੇ ਅਸੀਂ ਵਕਤ ਤੋਂ ਪਹਿਲਾਂ ਪ੍ਰੋਜੈਕਟ ਕੰਪਲੀਟ ਕਰ ਲਈਏ ਤਾਂ ਸਾਨੂੰ ਇੱਕ ਵਧੀਆ ਰਿਜ਼ਲਟ ਮਿਲ ਸਕਦਾ ਹੈ। ਕਮਲ ਨੇ ਕਿਹਾ ਕਿ ਆਓ ਪਲੀਜ਼, ਹੁਣ ਫੈਮਿਲੀ ਦੀਆਂ ਗੱਲਾਂ ਵਿੱਚ ਬਿਜ਼ਨਸ ਨੂੰ ਨਾ ਲਿਆਓ। ਕਮਲ ਨੇ ਫਟਾਫਟ ਟੌਪਿਕ ਸ਼ੁਰੂ ਹੋਣ ਤੋਂ ਪਹਿਲਾਂ ਹੀ ਖ਼ਤਮ ਕਰ ਦਿੱਤਾ। ਜੋ ਹੁਕਮ ਮੈਡਮ। ਮੇਰੇ ਦੋਸਤ ਨੇ ਉਹਦੀਆਂ ਅੱਖਾਂ ਵਿੱਚ ਕਮਲ ਦੇ ਲਈ ਪਿਆਰ ਚਮਕਾਰੇ ਮਾਰ ਰਿਹਾ ਸੀ। ਸਾਫ਼ ਮਹਿਸੂਸ ਹੋ ਰਿਹਾ ਸੀ ਕਿ ਮੇਰਾ ਦੋਸਤ ਕਮਲ ਨੂੰ ਕਿੰਨਾ ਪਿਆਰ ਕਰਦਾ ਹੈ। ਉਹ ਕਹਿਣ ਲੱਗਾ ਕਿ ਪ੍ਰਦੀਪ, ਕਮਲ MBA ਹੈ ਪਰ ਫੈਮਿਲੀ ਦੇ ਟਾਈਮ ਦੇ ਦੌਰਾਨ ਬਿਜ਼ਨਸ ਦੀ ਗੱਲ ਬਰਦਾਸ਼ਤ ਨਹੀਂ ਕਰਦੀ। ਕਮਲ ਦੀ ਪੈਦਾਇਸ਼ ਤੋਂ ਪਹਿਲਾਂ ਮੇਰੇ ਨਾਲ ਆਫ਼ਿਸ ਤੋਂ ਆਉਂਦੀ ਸੀਗੀ, ਪਰ ਸਿੰਮੀ ਦੀ ਪੈਦਾਇਸ਼ ਤੋਂ ਬਾਅਦ ਕਮਲ ਸਾਰਾ ਧਿਆਨ ਸਿਰਫ਼ ਘਰ ਤੇ ਸਿੰਮੀ ਨੂੰ ਹੀ ਦੇ ਰਹੀ ਹੈ। ਸੱਚ ਪੁੱਛੋ ਤਾਂ ਮੈਨੂੰ ਇਹ ਸਭ ਕੁਝ ਬਹੁਤ ਚੰਗਾ ਲੱਗਿਆ। ਕਮਲ ਪੱਕਾ ਇੱਕ ਆਈਡੀਅਲ ਘਰਵਾਲੀ ਹੈ। ਇਹਦਾ ਇਹ ਮਤਲਬ ਹੈ ਕਿ ਤੁਸੀਂ ਆਪਣੀ ਘਰਵਾਲੀ ਦੇ ਗੁਲਾਮ ਹੋ? ਰਾਣੀ ਨੇ ਮੁਸਕਰਾ ਕੇ ਕਿਹਾ। ਬਿਲਕੁਲ ਠੀਕ ਹੈ ਭਾਬੀ, ਮੇਰੇ ਦੋਸਤ ਨੇ ਉਹਨੂੰ ਖਿਝਾ ਦਿੱਤਾ। ਕਮਲ ਉਹਨੂੰ ਅੱਖਾਂ ਦਿਖਾ ਰਹੀ ਸੀ। ਤੁਸੀਂ ਬਹੁਤ ਸੋਹਣੇ ਹੋ ਰਾਣੀ ਜੀ, ਪੱਕਾ ਤੁਸੀਂ ਪ੍ਰਦੀਪ ਵਰਗੇ ਇਨਸਾਨ ਨਾਲ ਹੀ ਚੰਗੇ ਲੱਗਦੇ ਹੋ। ਰੋਟੀ ਖਾਂਦੇ ਵੇਲੇ ਕਮਲ ਉਹਦੀ ਤਾਰੀਫ਼ ਕਰ ਰਹੀ ਸੀ ਕਿ ਮੇਰੀ ਰੋਟੀ ਅੰਦਰ ਨਹੀਂ ਲੰਘ ਰਹੀ ਸੀ। ਮੈਨੂੰ ਲੱਗਿਆ ਸੀ ਕਿ ਉਹ ਮੈਨੂੰ ਗੱਲਾਂ-ਗੱਲਾਂ ਵਿੱਚ ਸੁਣਾ ਰਹੀ ਹੈ, ਪਰ ਉਹਦੇ ਸ਼ਬਦਾਂ ਵਿੱਚ ਸੱਚਾਈ ਤੋਂ ਇਲਾਵਾ ਹੋਰ ਕੁਝ ਨਹੀਂ ਸੀ। ਬਹੁਤ ਸਵਾਦ ਹੈ ਸਭ ਕੁਝ। ਮੇਰਾ ਦੋਸਤ ਕਹਿਣ ਲੱਗਾ ਕਿ ਇਹ ਤਾਰੀਫ਼ ਮੇਰੇ ਕੋਲ ਨਹੀਂ, ਕਮਲ ਤੋਂ ਕਰੋ। ਪ੍ਰਦੀਪ ਵਿਆਹ ਤੋਂ ਬਾਅਦ ਰਸੋਈ ਦਾ ਸਾਰਾ ਕੰਮ ਇਹੀ ਕਰਦੀ ਹੈ। ਪਹਿਲੇ ਦਿਨ ਹੀ ਕਮਲ ਨੂੰ ਦੱਸਿਆ ਸੀ ਕਿ ਮੈਨੂੰ ਤੇਰੇ ਹੱਥ ਦਾ ਸਭ ਕੁਝ ਖਾਣਾ ਹੈ। ਉਦੋਂ ਤੋਂ ਹੀ ਕਮਲ ਨੇ ਇਹ ਜ਼ਿੰਮੇਵਾਰੀ ਚੁੱਕ ਲਈ ਸੀ। ਉਸ ਨੇ ਮੇਰੀ ਖੁਆਇਸ਼ ਦਾ ਬਹੁਤ ਮਾਣ ਕੀਤਾ ਹੈ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਕਮਲ ਦੇ ਹੱਥਾਂ ਵਿੱਚ ਬਹੁਤ ਸਵਾਦ ਹੈ। ਮੇਰੇ ਦੋਸਤ ਉਹਦੀ ਤਾਰੀਫ਼ ਹੀ ਕਰਦਾ ਜਾ ਰਿਹਾ ਸੀ ਤੇ ਆਪਣੇ ਘਰਵਾਲੇ ਦੀ ਤਾਰੀਫ਼ ਸੁਣ ਕੇ ਕਮਲ ਦਾ ਰੰਗ ਹੋਰ ਵੀ ਜ਼ਿਆਦਾ ਲਾਲ ਹੋ ਗਿਆ ਸੀ। ਮੈਨੂੰ ਯਾਦ ਆਇਆ ਕਿ ਆਖ਼ਰੀ ਵਾਰ ਮਿਲੀ ਸੀ ਤਾਂ ਮੇਰੇ ਦੇਖਣ 'ਤੇ ਏਦਾਂ ਹੀ ਗੁਲਾਬੀ ਹੋ ਗਈ ਸੀ ਤੇ ਉਹਦੀਆਂ ਨਜ਼ਰਾਂ ਏਦਾਂ ਹੀ ਨੀਵੀਆਂ ਹੋ ਗਈਆਂ ਸੀ।
ਤੁਸੀਂ ਕੀ ਪੀਓਗੇ?" ਉਹਨੇ ਆਪਣੀ ਤਾਰੀਫ਼ ਤੋਂ ਘਬਰਾ ਕੇ ਕਿਹਾ। ਮੇਰੇ ਦੋਸਤ ਨੇ ਕਮਲ ਵਿੱਚ ਅਜੀਬ ਜਿਹਾ ਸਕੂਨ ਸੀ, ਜਿਹਦੀ ਮੈਨੂੰ ਤਮੰਨਾ ਸੀ। "ਆਓ ਰਾਣੀ, ਤੁਸੀਂ ਇੱਥੇ ਬੰਦਿਆਂ ਵਿੱਚ ਬੈਠ ਕੇ ਬੋਰ ਹੋ ਜਾਵੋਗੇ।" ਉਹ ਮੁਸਕਰਾਉਂਦੇ ਹੋਏ ਰਾਣੀ ਨੂੰ ਆਪਣੇ ਨਾਲ ਰਸੋਈ ਵਿੱਚ ਲੈ ਗਈ। ਉਫ਼, ਕਿੰਨਾ ਬੋਰ ਡਿਨਰ ਸੀ। ਇਹ ਔਰਤਾਂ ਕਿੰਨੀਆਂ ਸੋਹਣੀਆਂ, ਪਰ ਹੱਦ ਤੋਂ ਜ਼ਿਆਦਾ ਬੇਵਕੂਫ਼। ਤੁਹਾਨੂੰ ਪਤਾ ਹੈ, ਮੈਨੂੰ ਦੱਸ ਰਹੀ ਸੀ ਕਿ ਆਪਣੇ ਘਰਵਾਲੇ ਦੇ ਨਾਲ ਸਾਰਾ ਕੰਮ ਕਰਦੀ ਹੈ ਤੇ ਰਸੋਈ ਦਾ ਕੰਮ ਵੀ ਆਪ ਕਰਦੀ ਹੈ। ਪਾਰਟੀ ਵਗੈਰਾ ਦਾ ਸ਼ੌਕ ਨਹੀਂ, ਕੋਈ ਸੋਸ਼ਲ ਵਰਕ, ਕੋਈ ਐਕਟੀਵਿਟੀ ਜਾਂ ਬਿਜ਼ਨਸ ਨਹੀਂ, ਜ਼ਿਆਦਾਤਰ ਘਰ ਵਿੱਚ ਹੀ ਰਹਿੰਦੀ ਹੈ। ਆਕਸਫੋਰਡ ਵਿੱਚ MBA ਕੀਤਾ ਹੈ, ਪਰ ਕਹਿੰਦੀ ਹੈ ਕਿ ਬਿਜ਼ਨਸ ਤੋਂ ਜ਼ਿਆਦਾ ਫੈਮਿਲੀ ਵਿੱਚ ਧਿਆਨ ਦੇਣਾ ਚੰਗਾ ਲੱਗਦਾ ਹੈ। ਅੱਪਰ ਕਲਾਸ ਦੀ ਪਹਿਲੀ ਔਰਤ ਹੈ ਜੋ ਫੈਮਿਲੀ ਬਣਾਉਣ ਦੇ ਚੱਕਰ ਵਿੱਚ ਪਰੇਸ਼ਾਨ ਹੈ। ਬਿਨਾਂ ਰੁਕੇ ਰਾਣੀ ਬੋਲੀ ਜਾ ਰਹੀ ਸੀ। ਉਹਦੇ ਕੋਲ ਕਮਲ ਸਭ ਤੋਂ ਜ਼ਿਆਦਾ ਬੇਵਕੂਫ਼ ਕੁੜੀ ਸੀ, ਜੋ ਮਿਡਲ ਕਲਾਸ ਔਰਤਾਂ ਦੀ ਤਰ੍ਹਾਂ ਘਰਵਾਲੇ ਤੇ ਬੱਚਿਆਂ ਦੇ ਵਿੱਚ ਜੀ ਰਹੀ ਸੀ। ਪ੍ਰਦੀਪ ਨੇ ਘਰ ਪਹੁੰਚਦਿਆਂ ਹੀ ਜਦੋਂ ਰਾਣੀ ਥੱਕਣ ਦਾ ਸ਼ੋਰ ਮਚਾ ਰਹੀ ਸੀ ਤੇ ਸੌਣ ਲੱਗੀ ਤਾਂ 9 ਸਾਲ ਪੁਰਾਣਾ ਤੋਹਫ਼ਾ, ਜਦੋਂ ਕਮਲ ਨੇ ਆਪਣੇ ਜਜ਼ਬਾਤਾਂ ਦੇ ਤੂਫ਼ਾਨ ਦੇ ਲਈ ਉਹਦੇ ਦਿਲ ਵਿੱਚ ਉਸ ਦਿਨ ਉਹਨੂੰ ਮਿਲਣ ਲਈ ਆਈ ਸੀ ਤਾਂ ਉਹਨੂੰ ਨਹੀਂ ਪਤਾ ਸੀ ਕਿ ਉਹਦੇ ਮੂੰਹ ਤੋਂ ਵਿਆਹ ਤੋਂ ਇਨਕਾਰ ਕਰਕੇ ਉਹਦਾ ਦਿਲ ਤੋੜ ਦੇਊਗਾ। ਉਹ ਕਿੰਨੇ ਅਰਮਾਨਾਂ ਤੋਂ ਉਸ ਦਿਨ ਮੇਰੇ ਲਈ ਤੋਹਫ਼ਾ ਲੈ ਕੇ ਆਈ ਸੀ, ਪਰ ਮੈਂ ਉਹਨੂੰ ਏਦਾਂ ਲਾਪਰਵਾਹੀ ਦੇ ਨਾਲ ਕੈਬਨਿਟ ਵਿੱਚ ਸੁੱਟ ਦਿੱਤਾ ਸੀ। ਅੱਜ ਉਹਨੂੰ ਖੋਲ੍ਹ ਕੇ ਦੇਖਿਆ ਤਾਂ ਉਸ ਤੋਹਫ਼ੇ ਵਿੱਚ ਕਮਲ ਦੀ ਖੁਸ਼ਬੂ ਆ ਰਹੀ ਸੀ। "ਮੈਂ ਆਪਣੇ ਆਪ ਨੂੰ ਤੁਹਾਡੇ ਪਸੰਦ ਦੇ ਅਨੁਸਾਰ ਢਾਲ ਲਊਂਗੀ, ਪ੍ਰਦੀਪ।" ਉਹਦੀ ਇਹ ਆਵਾਜ਼ ਮੇਰੇ ਆਸ-ਪਾਸ ਆਉਂਦੀ ਨਜ਼ਰ ਆਈ। ਮੇਰੇ ਦਿਲ ਵਿੱਚ ਦਰਦ ਦੀ ਲਹਿਰ ਜਿਹੀ ਉੱਠੀ। ਕਮਲ ਨੂੰ ਆਪਣੀ ਪਸੰਦ ਦੇ ਰੂਪ ਵਿੱਚ ਦੇਖ ਕੇ ਪਤਾ ਨਹੀਂ ਕਿਉਂ ਮੇਰੇ ਅੰਦਰ ਦਰਦ ਜਿਹਾ ਜਾਗ ਰਿਹਾ ਸੀ। ਮੈਂ ਜਿਹਦੇ ਪਿੱਛੇ ਭੱਜਦਾ ਸੀ, ਉਹਦਾ ਦੀਵਾਨਾ ਸੀ, ਜਿਹਨੂੰ ਠੁਕਰਾ ਕੇ ਉਦਾਸੀ ਤੇ ਇਕੱਲਾਪਣ ਮਹਿਸੂਸ ਕਰਿਆ ਸੀ, ਉਹ ਸੱਚ ਸੀ ਉਹਦੇ ਵਜੂਦ ਵਿੱਚ ਹੋਣ ਵਾਲੀ ਠੋਕਰ ਖਾ ਰਹੀ ਸੀ। ਕਿਸੇ ਨੇ ਮੇਰੇ ਦਿਲ ਨੂੰ ਜਿਵੇਂ ਕਿਸੇ ਨੇ ਫੜ ਲਿਆ ਹੋਵੇ। ਸ਼ਰਮਿੰਦਗੀ ਅਹਿਸਾਸ ਸੀ ਮੇਰੇ ਦਿਲ ਵਿੱਚ ਜੋ ਵਧਦਾ ਜਾ ਰਿਹਾ ਸੀ। ਦਰਦ ਦਾ ਕੋਈ ਸਫ਼ਰ ਨਹੀਂ ਸੀ ਜੋ ਲੰਮਾ ਹੀ ਹੁੰਦਾ ਜਾ ਰਿਹਾ ਸੀ। ਮੈਂ ਉਸ ਰੈਪਰ ਨੂੰ ਖੋਲ੍ਹਿਆ ਤਾਂ ਅੰਦਰ ਹੀ ਇੱਕ ਮੇਰਾ ਫੇਵਰਟ ਕਲੋਨ ਸੀ ਤੇ ਇੱਕ ਚਿੱਠੀ ਦੇ ਵਿੱਚ ਕਮਲ ਨੇ ਮੇਰੇ ਲਈ ਕੁਝ ਲਿਖਿਆ ਸੀ। ਉਸ ਚਿੱਠੀ ਵਿੱਚ ਮੈਂ ਆਪਣੇ ਆਪ ਨੂੰ ਦੇਖ ਰਿਹਾ ਸੀ, ਜਿਹਦੇ ਵਿੱਚ ਲਿਖਿਆ ਹੋਇਆ ਸੀ, "ਬਹਿਸ ਹੈ ਇਹ ਲੋਕ ਵਫ਼ਾ ਸੋਚ ਕੇ ਕਰਨਾ, ਸਾਡੇ ਵਰਗੇ ਵਫ਼ਾਦਾਰਾਂ ਤੋਂ ਦੂਰ ਸੋਚ ਕੇ ਹੋਣਾ, ਵਿਛੜ ਗਏ ਤਾਂ ਇਹ ਦੋਸਤ ਇਹ ਇਸ਼ਕ ਨੂੰ ਸਜਦੇ ਐ, ਜੋ ਵੀ ਕਰਨਾ ਸੋਚ ਕੇ ਕਰਨਾ।" ਉਹ ਆਖਰੀ ਗੱਲ ਨੂੰ ਸੁਣ ਕੇ ਤਾਂ ਕਮਲ ਮੇਰੇ ਦਿਮਾਗ ਵਿੱਚ ਘੁੰਮ ਰਹੀ ਸੀ। ਮੈਂ ਦਰਦ ਤੇ ਆਪਣੇ ਹੰਝੂ ਲੁਕੋ ਲਏ ਸੀ।